ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵਹਿਗੇ। ਹੋ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਿਗੇ। ਰਹਾਉ। ਹਮ ਬਾਰਕ ਮੁਗਧ ਆਨ ਪਿਤਾ ਸਮਝਾਵਹਿਗੇ। ਸੁਤ ਖਿਨ ਖਿਨ ਭੂਲ ਬਿਗਾਰ ਜਗਤ ਪਿਤ ਭਾਵਹਿਗੇ। ਜੋ ਹਰ ਸੁਆਮੀ ਤੁਮ ਦਿਓ ਸੋਈ ਹਮ ਪਾਵਹਿਗੇ। ਮੋਹਿ ਦੂਜੀ ਨਾਹੀ ਠੌਰ ਜਿਸ ਪੈ ਹਮ ਜਾਵਹਿਗੇ। ਜੋ ਹਰ ਭਾਵੈ ਹੈ ਭਗਤਿ ਨਾ ਹਰ ਭਾਵਹਿਗੇ। ਜੋਤੀ ਜੋਤ ਮਿਲਾਏ ਜੋਤ ਰਲ ਜਾਵਹਿਗੇ। ਹਰਿ ਆਪੇ ਹੋਇ ਕਿਰਪਾਲ ਆਪ ਲਿਵ ਲਾਵਹਿਗੇ। ਜਨ ਨਾਨਕ ਸਰਨ ਦੁਆਰ ਹਰਿ ਲਾਜ ਰਖਾਵਹਿਗੇ। ਛੱਕਾ ਇੱਕ। ਕਲਿਆਣ ਭੁਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰਬ੍ਰਹਮ ਪਰਮੇਸ਼ਰ ਸੁਆਮੀ ਦੂਖ ਨਿਵਾਰਨ ਨਾਰਾਇਣੈ। ਭਗਤ ਸਗਲ ਭਗਤ ਜਾਚੈ ਸੁਖ ਸਾਗਰ ਭਵ ਨਿਧ ਤਰਨ ਹਰਿ ਚਿੰਤਾਮਣਿ। ਰਹਾਉ। ਦੀਨ ਦਿਆਲ ਜਗਦੀਸ਼ ਦਮੋਦਰ ਹਰਿ ਅੰਤਰਜਾਮੀ ਗੋਬਿੰਦੇ। ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ ਗੁਰਮਤਿ ਮੁਰਾਰ ਹਰਿ ਮੁਕੰਦੇ। ਜਗਦੀਸ਼ੁਰ ਚਰਨ ਸਰਨ ਜੋ ਆਏ ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾਂ ਕੀ ਪੈਜ ਹਰਿ ਰਾਖੈ ਜਨ ਨਾਨਕ ਆਪ ਹਰਿ ਕਿਰਪਾ ਕਰੇ। ਕਲਿਆਣ। ਰਾਗ ਕਲਿਆਣ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮਾਰੇ ਇਹ ਕਿਰਪਾ ਕੀਜੈ ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਜੈ। ਰਹਾਉ। ਆਨ ਜਲਾ ਸਿਉ ਕਾਜ ਨ ਕਛੁਐ ਹਰ ਬੂੰਦ ਚਾਤ੍ਰਿਕ ਕੋ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ ਪੇਖ ਦਰਸ਼ਨ ਨਾਨਕ ਜੀਜੈ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ ਸਰਬ ਧਾਰ ਸਰਬ ਕੇ ਨਾਇਕ ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ ਭਾਵਨੀਆਂ ਸੋ ਪਾਈਐ। ਸਫਲ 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 ਦਰਸਰੇ ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ ਹੀਰੈ ਹੀਰ ਬਿਧਾਈਐ। ਕਲਿਆਣ ਮਹੱਲਾ ਪੰਜਵਾਂ। ਮੇਰੇ ਲਾਲਨ ਕੀ ਸੋਭਾ ਸਦ ਨਵ ਤਨ ਮਨ ਰੰਗੀ ਸੋਭਾ। ਰਹਾਉ। ਬ੍ਰਹਮ ਮਹੇਸ਼ ਸਿੱਧ ਮੁਨਿੰਦਰਾ ਭਗਤ ਦਾਨ ਜਸ ਮੰਗੀ। ਜੋਗ ਗਿਆਨ ਧਿਆਨ ਸਿਖ ਨਾਗੈ ਸਗਲ ਜਪੈ ਤਰੰਗੀ। ਕਹੁ ਨਾਨਕ ਸੰਤਨ ਬਲਿਹਾਰੈ ਜੋ ਪ੍ਰਭ ਕੇ ਸਦ ਸੰਗੀ। ਕਲਿਆਣ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੈ ਮਾਨ ਹਰ ਹਰ ਮਾਨ ਨੈਣ ਬੈਨ ਸਰਵਨ ਸੁਨੀਐ ਅੰਗ ਅੰਗੇ ਸੁਖ ਪ੍ਰਾਨ। ਰਹਾਉ। ਏ ਤੁਤ ਦਹਿ ਦਿਸ ਰਵਿਓ ਮੇਰ ਤਿਨਹਿ ਸਮਾਨ। ਜਤ ਕਤਾ ਤਤ ਪੇਖੀਐ ਹਰ ਪੁਰਖ ਪਤ ਪ੍ਰਧਾਨ। ਸਾਧ ਸੰਗ ਭਰਮ ਭੈ ਮਿਟੇ ਸਾਧ ਸੰਗ ਭਰਮ ਭੈ ਮਿਟੇ ਕਥੇ ਨਾਨਕ ਬ੍ਰਹਮ ਗਿਆਨ। ਕਲਿਆਣ ਮਹੱਲਾ ਪੰਜਵਾਂ।
ਗੋਨ ਨਾਦ ਧੁਨ ਅਨੰਦ ਬੇਦ ਕਥਤ ਸੁਨਤ ਮੁਨਿ ਜਨਾ ਮਿਲ ਸੰਤ ਮੰਡਲੀ ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤੈ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ ਸੁਰਤ ਸ਼ਬਦ ਤਤ ਬੇਤੇ ਜਪ ਤਪ ਖੰਡਲੀ। ਓਤ ਪੋਤ ਮਿਲ ਜੋਤ ਨਾਨਕ ਕਛੂ ਦੁਖ ਨਾ ਡੰਡਲੀ। ਕਲਿਆਣ ਮਹੱਲਾ ਪੰਜਵਾਂ। ਕੌਣ ਬੇਤਾ ਕੀ ਕਹਾ ਕਰੋ ਧਰਤ ਧਿਆਨ ਗਿਆਨ ਸ਼ਸਤਰ ਗਿਆ ਅਜਰ ਪਦ ਕੈਸੇ ਜਰੋ ਰਹਾਉ। ਬਿਸ਼ਨ ਮਹੇਸ਼ ਸਿੱਧ ਮੁਨਿੰਦਰਾ ਕੈ ਦਰ ਸਰਨ ਪਰੋ। ਕਾਹੂ ਪੈ ਰਾਜ ਕਾਹੂ ਪੈ ਸੁਰਗਾ ਕੋਟ ਮਦੇ ਮੁਕਤ ਕਹੋ। ਕਉ ਨਾਨਕ ਨਾਮ ਰਸ ਪਾਈਐ ਸਾਧੂ ਚਰਨ ਗਹੋ। ਕਲਿਆਣ ਮਹੱਲਾ ਪੰਜਵਾਂ। ਪ੍ਰਾਨ ਪਦ ਦਿਆਲ ਪੁਰਖ ਪ੍ਰਭ ਸਖੇ ਗਰਭ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੇ ਰਹਾਉ। ਨਾਮਧਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ। ਅਨਾਥ ਦੀਨ ਆਸਵੰਤ ਨਾਮ ਸੁਆਮੀ ਮਨੈ ਮੰਤ। ਤੁਝ ਬਿਨਾ ਪ੍ਰਭ ਕਿਛੂ ਨ ਜਾਣੋ ਸਰਬ ਜੋਗ ਮੈਂ ਤੁਮ ਪਛਾਨੋ। ਹਰ ਮਨ ਬਸੇ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ। ਕਲਿਆਣ ਮਹੱਲਾ ਪੰਜਵਾਂ। ਮਨ ਤਨ ਜਾਪੀਐ ਭਗਵਾਨ ਗੁਰ ਪੂਰੇ ਸੋ ਪ੍ਰਸੰਨ ਭਏ ਸਦਾ ਸੂਖ ਕਲਿਆਣ ਰਹਾਉ। ਸਰਬ ਕਾਰਜ ਸਿੱਧ ਭਏ ਗਾਏ ਗੁਣ ਗੋਪਾਲ। ਮਿਲ ਸਾਧ ਸੰਗਤ ਪ੍ਰਭੂ ਸਿਮਰੇ ਨਾਠਿਆ ਦੁਖ ਕਾਲ। ਕਰ ਕਿਰਪਾ ਪ੍ਰਭ ਮੇਰਿਆ ਕਰੋ ਦਿਨ ਰੈਨ ਸੇਵ। ਨਾਨਕ ਦਾਸ ਸਰਣਾਗਤੀ ਹਰ ਪੁਰਖ ਪੂਰਨ ਦੇਵ। ਕਰੋ ਕਿਰਪਾ ਪ੍ਰਭ ਮੇਰਿਆ ਹਰ ਕਰੋ ਦਿਨ ਰੈਣ ਸੇਵ। ਨਾਨਕ ਦਾਸ ਸਰਣਾਗਤੀ ਹਰ ਪੁਰਖ ਪੂਰਨ ਦੇਵ। ਗੁਰੂ ਪਿਆਰੇ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।